ਨਾਲ ਸੁਰਿੰਦਰ ਛਿੰਦੇ ਨੂੰ ਵੀ ਪਿਆਰ ਕਰਦੇ ਨੇ। ਮੈਂ ਸਮਝਦਾ ਬਈ ਅੱਜ ਇਹ ਜੋ ਮੇਲਾ ਲੱਗਿਆ ਹੋਇਆ ਸੁਰਿੰਦਰ ਛਿੰਦੇ ਨੂੰ ਯਾਦ ਕਰਨ ਦਾ, ਸੁਰਿੰਦਰ ਨੂੰ ਸ਼ਰਧਾਂਜਲੀ ਭੇਟ ਕਰਨ ਦਾ, ਇਹ ਉਹਨਾਂ ਲੋਕਾਂ ਦਾ ਮੇਲਾ ਹੈ ਜਿਹੜੇ ਸੰਗੀਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਔਰ ਸਮਝਦੇ ਨੇ ਕਿ ਕੋਈ ਬੰਦਾ ਆਪਣੀ ਜ਼ਿੰਦਗੀ 'ਚ ਕੋਈ ਐਸੀ ਕਮਾਈ ਕਰ ਗਿਆ ਜਿਹੜੀ ਬਹੁਤ ਦੇਰ ਤੱਕ, ਬਲਕਿ ਉਦੋਂ ਤੱਕ ਜਦ ਤੱਕ ਦੁਨੀਆ ਹੈਗੀ ਹੈ, ਜਦ ਤੱਕ ਪੰਜਾਬੀ ਬੋਲੀ ਹੈਗੀ ਹੈ, ਜਦ ਤੱਕ ਪੰਜਾਬੀ ਸੰਗੀਤ ਹੈਗਾ, ਜਦ ਤੱਕ ਪੰਜਾਬੀ ਸੱਭਿਆਚਾਰ ਹੈਗਾ, ਉਦੋਂ ਤੱਕ ਮਤਲਬ ਉਹ ਜਿਉਂਦਾ। ਐਸੀ ਉਹਦੀ ਪ੍ਰਾਪਤੀ ਸੁਰਿੰਦਰ ਛਿੰਦੇ ਦੀ ਸੀ। ਲੋਕ ਗਾਥਾਵਾਂ ਹੁੰਦੀਆਂ ਨੇ, ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਹੀਰ ਰਾਂਝਾ, ਇਹ ਸਾਰੀਆਂ ਹੈਗੀਆਂ ਨੇ। ਕੁਝ ਲੋਕ ਗਾਥਾਵਾਂ ਇਲਾਕਾਈ ਲੋਕ ਕਥਾਵਾਂ ਹੁੰਦੀਆਂ ਨੇ, ਉਹਨਾਂ ਵਿੱਚੋਂ ਇੱਕ ਜਿਉਣਾ ਮੌੜ ਸੀ। ਉਹਨੂੰ ਇਲਾਕੇ ਦੇ ਲੋਕ ਜਾਣਦੇ ਸੀਗੇ, ਸੰਗਰੂਰ ਜ਼ਿਲ੍ਹੇ ਦਾ ਸੀਗਾ, ਉੱਥੋਂ ਦੇ ਲੋਕ ਜਾਣਦੇ ਸੀ। ਪਰ ਜਦੋਂ ਸੁਰਿੰਦਰ ਛਿੰਦੇ ਨੇ ਉਹਨੂੰ ਗਾਇਆ, ਉਹਨੂੰ ਸਾਰਾ ਪੰਜਾਬ ਹੀ ਨਹੀਂ ਬਲਕਿ ਪੰਜਾਬੀ ਜਿੱਥੇ ਜਿੱਥੇ ਵੀ ਵਸਦੇ ਨੇ, ਜਿਹੜੇ ਮੁਲਕਾਂ 'ਚ ਵਸਦੇ ਨੇ, ਉਹ ਵੀ ਜਾਣਨ ਲੱਗੇ। ਐਸੀ ਉਹਦੀ ਗਾਇਕੀ, ਐਸਾ ਉਹਨੇ ਇਸ ਤਰੀਕੇ ਨਾਲ ਉਹਨੂੰ ਤਿਆਰ ਕੀਤਾ, ਜਿਵੇਂ ਹੁਣੇ ਹੁਣੇ ਸ਼ਮਸ਼ੇਰ ਸੰਧੂ ਜੀ ਦੱਸ ਕੇ ਗਏ ਨੇ, ਬੜੀ ਮਿਹਨਤ ਕੀਤੀ। ਯਾਦਾਂ ਰਹਿ ਜਾਂਦੀਆਂ ਨੇ। ਛੋਟੀ ਜਿਹੀ ਯਾਦ ਮੈਂ ਵੀ ਕਹਿ ਦੱਸ ਦਿੰਦਾ। ਮੇਰੇ ਨਾਲ ਇੱਕ ਵਾਰੀ ਸੁਰਿੰਦਰ ਛਿੰਦਾ ਹਾਰਮੋਨੀਅਮ ਵਜਾਉਣ ਆਇਆ। ਮੈਂ ਆਪਣੇ ਪਿੰਡ ਰਹਿੰਦਾ ਸੀਗਾ, ਮੇਰਾ ਪ੍ਰੋਗਰਾਮ ਸੀ। ਮੈਂ ਜਦੋਂ ਉੱਥੇ ਆਇਆ ਰਣਜੀਤ ਕੌਰ ਜੀ ਦੇ ਘਰੇ, ਮੈਂ ਹਾਲੇ ਬਾਹਰ ਹੀ ਖੜਾ ਸੀਗਾ, ਸੁਰਿੰਦਰ ਛਿੰਦਾ ਅੰਦਰ ਗੀਤ ਗਾ ਰਿਹਾ ਸੀਗਾ ਔਰ ਗੀਤ ਵੀ ਬਹੁਤ ਅੱਛਾ ਗਾ ਰਿਹਾ ਸੀਗਾ। ਉਦੋਂ ਹੀਰ ਰਾਂਝਾ ਫਿਲਮ ਆਈ ਸੀ, ਡੋਲੀ ਚੜ੍ਹ ਤੇ ਮਾਰੀਆਂ ਹੀਰ ਚੂਕਾਂ, ਐਸਾ ਕੋਈ ਗੀਤ। ਲੇਕਿਨ ਬੁਰਾ ਨਾ ਮਨਾਇਓ, ਸੁਰਿੰਦਰ ਛਿੰਦੇ ਦੀ ਆਵਾਜ਼ ਤੇਤਰੀ ਸੀ, ਉਹਦੇ 'ਚ ਵਾਈਬ੍ਰੇਸ਼ਨ ਬਹੁਤ ਜ਼ਿਆਦਾ ਸੀ। ਉਹ ਮੈਂ ਦੇਖਿਆ ਵੀ ਆਵਾਜ਼ ਤਾਂ ਮੁੰਡੇ ਦੀ ਬਹੁਤ ਅੱਛੀ ਹੈ, ਪਰ ਇਹਦੇ 'ਚ ਵਾਈਬ੍ਰੇਸ਼ਨ ਹੈਗੀ ਹੈ। ਔਰ ਸਭ ਤੋਂ ਵੱਡਾ ਨੁਕਸ ਹੈ ਆਵਾਜ਼ ਦੇ ਵਿੱਚ ਵਾਈਬ੍ਰੇਸ਼ਨ। ਜਿਹੜੀ ਆਵਾਜ਼ ਟਿਕਦੀ ਨਹੀਂ ਹੈ, ਜਿਹੜੀ ਡਾਂਗ ਵਰਗੀ ਨਹੀਂ ਹੈ, ਉਹ ਆਵਾਜ਼, ਉਹਨੂੰ ਅਸੀਂ ਆਵਾਜ਼ ਨਹੀਂ ਕਹਿੰਦੇ। ਸੁਮਨ ਲਤਾ ਨੂੰ ਤੁਸੀਂ ਸੁਣਿਆ ਹੋਣਾ, ਬਹੁਤ ਅੱਛੇ ਲਤਾ ਵਾਂਗੂ ਜੀ ਗਾਉਂਦੇ ਸੀਗੇ, ਪਰ ਜਦੋਂ ਉਹ ਉੱਪਰ ਹਾਈ ਪਿਚ ਤੇ ਜਾਂਦੇ ਸੀ, ਉਦੋਂ ਉਹਨਾਂ ਦੀ ਆਵਾਜ਼ ਤੇਤਰੀ ਹੋ ਜਾਂਦੀ ਸੀ। ਇਸ ਕਰਕੇ ਉਹ ਵਿਚਾਰੀ ਥੋੜ੍ਹੇ ਗੀਤ ਗਾਏ ਔਰ ਫੇਲ ਹੋ ਗਈ। ਮੈਂ ਸੁਰਿੰਦਰ ਛਿੰਦੇ ਨੂੰ ਅੰਦਰ ਵੜ ਕੇ ਮੈਂ ਕਿਹਾ, ਕਾਕਾ, ਤੂੰ ਗਾਉਂਦਾ ਬਹੁਤ ਅੱਛਾ, ਤੇਰੀ ਆਵਾਜ਼ ਬਹੁਤ ਅੱਛੀ ਹੈ, ਪਰ ਤੈਨੂੰ ਇੱਕ ਮੈਂ ਤੈਨੂੰ ਗੱਲ ਦੱਸ ਦਿੰਦਾ, ਇੱਕ ਜਗ੍ਹਾ ਦੱਸ ਦਿੰਦਾ, ਉੱਥੇ ਚਲਿਆ ਜਾ, ਤੂੰ ਬਹੁਤ ਅੱਛਾ ਬਣ ਕੇ ਨਿਕਲੇਗਾ। ਮੈਂ ਜਸਵੰਤ ਭੌਰਾ ਜੀ ਦਾ ਨਾਮ ਲੈਤਾ। ਮੈਂ ਕਿਹਾ ਜਸਵੰਤ ਭੌਰਾ ਜੀ ਨੇ ਬੜੇ ਅੱਛੇ ਨੇ, ਬਹੁਤ ਅੱਛਾ ਸਿਖਾਉਂਦੇ ਨੇ ਔਰ ਗੁਣੀ ਗਿਆਨੀ ਬੰਦੇ ਨੇ, ਤੁਸੀਂ ਉਹਨਾਂ ਕੋਲ ਚਲੇ ਜਾਓ ਇਹ ਪ੍ਰੋਗਰਾਮ ਤੋਂ ਬਾਅਦ। ਚਲੋ ਮੈਂ ਤਾਂ ਇੰਨਾ ਕਹਿ ਕੇ ਮੈਂ ਆਪਣਾ ਕੰਮ ਕਰਨ ਲੱਗ ਗਿਆ। ਮੈਨੂੰ ਪਤਾ ਹੀ ਲੱਗਿਆ ਕਿ ਸਾਡਾ ਪੀਟੀ ਮਾਸਟਰ ਉੱਥੇ ਹੈ ਨਹੀਂ, ਹੁਣ ਇਕੱਲੇ ਹੀ ਜਾਓ ਪ੍ਰੋਗਰਾਮ ਦੇ ਉੱਤੇ। ਯਾਨੀ ਸੁਰਿੰਦਰ ਛਿੰਦਾ ਉੱਥੋਂ ਸਿੱਧਾ ਉਹ ਭੌਰਾ ਸਾਹਿਬ ਦੇ ਚੁਬਾਰੇ ਗਿਆ। ਤਾਂ ਮੈਂ ਸਮਝਦਾ ਮੈਂ ਆਪਣੀ ਜ਼ਿੰਦਗੀ 'ਚ ਜੇ ਕੋਈ ਚੰਗਾ ਕੰਮ ਕੀਤਾ, ਇੱਕ ਇਹ ਕੰਮ ਕੀਤਾ ਜਿਹੜਾ ਮੈਂ ਸੁਰਿੰਦਰ ਛਿੰਦੇ ਨੂੰ ਉਸ ਵੇਲੇ ਸਲਾਹ ਦਿੱਤੀ। ਔਰ ਜਦੋਂ ਮੈਂ ਦੁਬਾਰਾ ਸਾਲ ਛੇ ਮਹੀਨੇ ਮਗਰੋਂ ਇੱਕ ਸਟੇਜ ਤੇ ਸੁਣਿਆ ਤਾਂ ਵਾਕਈ ਉਹ ਹੀਰੇ ਵਾਂਗੂ, ਸਾਡੇ ਲਾਭ ਹੀਰਾ ਜੀ ਵੀ ਆਏ ਹੋਏ ਨੇ, ਉਹ ਹੀਰੇ ਵਾਂਗੂ ਚਮਕਦਾ ਸੀਗਾ ਔਰ ਲੋਕੀ ਉਹਨੂੰ ਪਿਆਰ ਕਰਨ ਲੱਗੇ ਸੀਗੇ। ਉਸ ਤੋਂ ਮਗਰੋਂ ਉਹਦੀਆਂ ਪ੍ਰਾਪਤੀਆਂ ਜਿਵੇਂ ਊਂਠਾਂ ਵਾਲੇ, ਦੋ ਊਂਠਾਂ ਵਾਲੇ ਜਾਂ ਆਪਣੇ ਲੈ ਲਿਆ ਟਰੱਕ, ਇੱਕ ਐਸਾ ਕੋਈ ਗੀਤ ਹੈਗਾ। ਇਸ ਤੋਂ ਇਲਾਵਾ ਜਿਉਣਾ ਮੌੜ ਤਾਂ ਉਹਦੀ ਜ਼ਿੰਦਗੀ ਦੀ ਬਹੁਤ ਬੜੀ ਪ੍ਰਾਪਤੀ ਹੈ। ਇਹ ਮੇਲਾ ਉਹਦੇ ਨਾਂ ਤੇ ਲੱਗਿਆ ਹੋਇਆ। ਗੱਲ ਇਹ ਹੈ, ਜ਼ਿੰਦਗੀ 'ਚ ਜਿਹੜਾ ਕੋਈ ਬੰਦਾ ਚੰਗੇ ਕੰਮ ਕਰ ਜਾਂਦਾ, ਜਿਹੜਾ ਕੋਈ ਬੰਦਾ ਪੈੜਾਂ ਪਾ ਜਾਂਦਾ, ਉਹਨੂੰ ਦੁਨੀਆ ਯਾਦ ਰੱਖਦੀ ਹੈ। ਹਾਂ, ਇੰਨਾ ਜ਼ਰੂਰ ਹੈ, ਮੈਂ ਸੇਖੋਂ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਆਸ ਕਰਦਾ ਵੀ ਸਾਥੋਂ ਮਗਰੋਂ ਵੀ ਇਹੋ ਜਿਹਾ ਕੋਈ ਮੇਲਾ ਲਾ ਲੈਣਗੇ, ਬੜੀ ਵਧੀਆ ਗੱਲ ਹੋਊਗੀ। ਤੁਹਾਡੀ ਮਿਹਰਬਾਨੀ। ਦੇਖੋ ਜੀ, ਕਈ ਗੱਲਾਂ ਦੇਖ ਕੇ ਦਿਲ ਬੜਾ ਖੁਸ਼ ਹੁੰਦਾ ਵੀ ਯਾਰ ਅੱਛਾ, ਇਹ ਟਾਈਮ ਸਾਡੇ ਤੇ ਵੀ ਆਉਣਾ ਤੇ ਸਾਡਾ ਵੀ ਇਹੀ ਮੇਲਾ ਲੱਗੂਗਾ। ਜਿਉਂਦੇ ਜੀ ਲਾ ਦੂੰਗੇ। ਚਲੋ, ਕਿਉਂਕਿ ਸਮਾਂ ਬਹੁਤ ਹੋ ਗਿਆ, ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ। ਮੈਂ ਛੋਟੀ ਜਿਹੀ ਗੱਲ ਇੱਕ ਹੋਰ ਕਰਦਾ, ਉਹ ਇਹ ਹੈ ਮੇਲਾ ਲਾਉਣ ਦੀ ਗੱਲ ਸਮਝ ਲਓ। ਇੱਕ ਵਾਰੀ ਮੈਂ ਬਾਬੂ ਸਿੰਘ ਜੀ ਮਾਨ ਕੋਲੇ ਬੈਠਾ, ਕਿਉਂਕਿ ਮੈਂ ਬਹੁਤ ਜ਼ਿਆਦਾ ਗੀਤ ਮੈਂ ਤੇ ਬੀਬੀ ਰਣਜੀਤ ਕੌਰ ਜੀ ਨੇ ਜਿਹੜੇ ਗਾਏ ਨੇ ਉਹ ਮਾਨ ਸਾਹਿਬ ਦੇ ਹੀ ਨੇ। ਮੇਰਾ ਉੱਥੇ ਆਉਣ ਜਾਣ ਬਹੁਤ ਜ਼ਿਆਦਾ ਹੁੰਦਾ ਸੀਗਾ। ਇਹਨਾਂ ਕੋਲੇ ਇੱਕ ਬੰਦਾ ਆਇਆ, ਕਹਿੰਦਾ ਜੀ ਬਠਿੰਡੇ ਫਲਾਣੇ ਕਲਾਕਾਰ ਦੀ ਨਾਈਟ ਹੈ, ਵੀ ਆਪਾਂ ਚੱਲੀਏ ਨਾਲ, ਸਦੀਕ ਨੂੰ ਵੀ ਲੈ ਚੱਲਦੇ ਹਾਂ। ਮਾਨ ਸਾਹਿਬ ਕਹਿੰਦੇ ਇਹਦੇ ਹਾਲੇ ਦਿਨ ਜਿਉਂਦੇ ਨੇ, ਨਾਈਟਾਂ ਤੁਸੀਂ ਮਨਾਈ ਜਾਓ ਕਦੇ। ਮਤਲਬ ਕਈ ਵਾਰੀ ਇਸ ਕਿਸਮ ਦੀਆਂ ਗੱਲਾਂ ਹੋ ਜਾਂਦੀਆਂ। ਤਾਂ ਸੁਰਿੰਦਰ ਛਿੰਦਾ ਜੀ ਨੇ ਜੋ ਆਪਣੀ ਜ਼ਿੰਦਗੀ 'ਚ ਮਿਹਨਤ ਕਰਕੇ ਜੋ ਇਸ ਸੰਗੀਤ, ਲੋਕ ਸੰਗੀਤ ਜਿਹਨੂੰ ਅਸੀਂ ਕਹਿੰਦੇ ਹਾਂ, ਕਿਉਂਕਿ ਸੰਗੀਤ ਤਾਂ ਬਹੁਤ ਕਿਸਮ ਦੇ ਹੁੰਦੇ ਨੇ, ਕਲਾਸੀਕਲ ਸੰਗੀਤ ਹੈ, ਇਸ ਤੋਂ ਇਲਾਵਾ ਇੱਕ ਹੋਰ ਸੰਗੀਤ ਉਹਨੂੰ ਅਸੀਂ ਸਸਤਾ ਕਹਿ ਲੈਂਦੇ ਹਾਂ, ਕਲਾਸੀਕਲ ਉਹ ਨਹੀਂ ਹੁੰਦਾ, ਲੇਕਿਨ ਮਤਲਬ ਉਹਦੇ ਵਿੱਚ ਗਜ਼ਲ, ਠੁਮਰੀ, ਦਾਦਰਾ, ਇਸ ਕਿਸਮ ਦੇ ਗੀਤ। ਪਰ ਜਿਹੜਾ ਲੋਕ ਸੰਗੀਤ ਹੈ ਇਹ ਅਮਰ ਹੈ। ਇਹ ਕਿਹਨੇ ਪੈਦਾ ਕੀਤਾ? ਲੋਕਾਂ ਨੇ ਪੈਦਾ ਕੀਤਾ। ਇਹਦਾ ਕੋਈ ਉਸਤਾਦ ਨਹੀਂ ਹੁੰਦਾ, ਇਹਦਾ ਕੋਈ ਗੁਰੂ ਨਹੀਂ ਹੁੰਦਾ। ਪਰ ਉਹਨਾਂ ਲੋਕ ਗੀਤਾਂ ਦੇ ਵਿੱਚ, ਉਸ ਲੋਕ ਸੰਗੀਤ ਦੇ ਵਿੱਚ ਜਿਹੜੀਆਂ ਕੰਪੋਜੀਸ਼ਨਸ ਬਣਦੀਆਂ ਨੇ, ਜਿਹੜੀਆਂ ਬਣੀਆਂ ਨੇ, ਜਿਹੜੀਆਂ ਬਣਦੀਆਂ ਨੇ ਔਰ ਜਦ ਤੱਕ ਬਣਨਗੀਆਂ, ਤੁਸੀਂ ਸੁਣਿਆ ਹੋਵੇਗਾ, ਦੇਖਿਆ ਹੋਵੇਗਾ, ਜਾਣਦੇ ਹੋ, ਜਿਸ ਫਿਲਮ ਦੇ ਵਿੱਚ ਚਾਹੇ ਕਿੱਡੀ ਵੱਡੀ ਹਿੰਦੀ ਫਿਲਮ ਹੋਵੇ, ਜੇ ਕੋਈ ਪੰਜਾਬੀ ਟੱਚ ਦਾ, ਜੇ ਕੋਈ ਪੰਜਾਬੀ ਲੋਕ ਸੰਗੀਤ ਦਾ ਉਹਦੇ ਵਿੱਚ ਟੱਚ ਨਹੀਂ ਹੈ, ਉਹ ਫਿਲਮ ਕਾਮਯਾਬ ਨਹੀਂ ਹੁੰਦੀ। ਉਹ ਪੰਜਾਬੀ ਲੋਕ ਸੰਗੀਤ ਬਹੁਤ ਅਮੀਰ ਹੈ, ਬਹੁਤ ਮੈਂ ਸਮਝਦਾ ਜਿਨ੍ਹਾਂ ਲੋਕਾਂ ਨੇ ਸੰਭਾਲ ਕੇ ਰੱਖਿਆ। ਅੱਜ ਮੈਂ ਸੇਖੋਂ ਸਾਹਿਬ ਦਾ ਧੰਨਵਾਦ ਕਰਦਾ, ਇਹਨਾਂ ਨੇ ਬਹੁਤ ਬੜਾ ਉਪਰਾਲਾ ਕਰਕੇ ਉਸ ਬੰਦੇ ਨੂੰ ਜੋ ਸਾਡੇ ਵਿੱਚੋਂ ਸਰੀਰਕ ਤੌਰ ਤੇ ਤਾਂ ਵਿਛੜ ਗਿਆ, ਪਰ ਉਹਦੀ ਆਵਾਜ਼ ਜਿਉਂਦੀ ਹੈ ਔਰ ਇਹ ਜਿਉਂਦਾ ਰੱਖਣ ਦਾ ਇੱਕ ਉਪਰਾਲਾ ਵੀ ਹੈ। ਬੜੀ ਮਿਹਰਬਾਨੀ ਸੇਖੋਂ ਸਾਹਿਬ। ਮੈਂ ਆਪ ਸਾਰਿਆਂ ਦਾ ਇੱਕ ਵਾਰੀ ਫੇਰ ਧੰਨਵਾਦ ਕਰਦਾ। ਮੈਂ ਫਿਰ ਉਹੀ ਕਹੂੰਗਾ ਬਈ ਜ਼ਿੰਦਗੀ ਦੇ ਮੇਲੇ ਹਰਗਿਜ਼ ਵੀ ਕਮ ਨਾ ਹੋਂਗੇ, ਅਫਸੋਸ ਹਮ ਹਮ ਨਾ ਹੋਂਗੇ, ਅਫਸੋਸ ਹਮ ਨਾ ਹੋਂਗੇ। Thank you.